ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਇਸ ਕਿਸਾਨ ਵੀਰ ਦੀਆਂ ਗੱਲਾਂ ਸੁਣ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਹੰਝੂ ਇੱਕ ਵਾਰ ਆ ਜਾਣਗੇ। ਪੂਰੀ ਵੀਡੀਓ ਅੱਗੇ ਤੁਹਾਨੂੰ ਵਿਖਾਉਣੇ ਆ, ਵੇਖਿਓ ਜ਼ਰੂਰ ਕਿਸ ਤਰ੍ਹਾਂ ਜਿਹੜਾ ਵਾ ਆਪਣੇ ਦੁੱਖੜੇ ਜਿਹੜੇ ਆ ਕਿਸਾਨ ਸੁਣਾ ਰਿਹਾ ਵਾ।
ਟੁੱਟਣ ਦੇ ਜਦੋਂ ਅੱਜ ਰੇਟ ਪੁੱਛਿਆ ਤੇ 500 ਰੁਪਈਏ ਕੁਇੰਟਲ ਚ, ਉਹ ਕਹਿੰਦੇ ਵੀ ਜੇ ਦੇਣੇ ਆ ਤੇ ਦੇ ਦਿਓ, ਨਹੀਂ ਤੇ ਫੇਰ ਰਹਿਣ ਦਿਓ। ਤੇ ਕੀ ਕਰੀਏ ਆਹ? ਤੇ ਲੋਕੀ ਕਹਿੰਦੇ ਹੁਣ ਇਹ ਕਿਸਾਨ ਬਹੁਤ ਨਜ਼ਾਰੇ ਲੈਂਦਾ ਵਾ, ਵੀ ਸਬਜ਼ੀਆਂ ਤਾਜ਼ੀਆਂ ਵੇਚਦਾ ਵਾ ਤੇ ਬਹੁਤ ਫਾਇਦਾ ਵਾ, ਪਰ ਸਾਨੂੰ ਕੋਈ ਫਾਇਦਾ ਨਹੀਂ ਯਾਰ। ਆਹ ਕੱਲੀ ਜਿਹੜੀ ਬੋਰੀ ਆ 8 ਰੁਪਈਏ ਦੀ ਬੋਰੀ ਆ, 50 ਰੁਪਈਆ ਲੇਬਰ ਤੜਾਈ ਲੈਣ ਦੀ ਆ, ਹੋਰ ਪਾ ਕੇ ਖਰਚਾ ਵਰਚਾ, ਜੇ ਇਹ ਆਪਦਾ ਖਰਚਾ ਨਹੀਂ ਪਾਉਂਦੇ ਜਿਹੜਾ ਆਪਦਾ ਦਿਹਾੜੀਆਂ ਸਾਡੀਆਂ ਲੱਗਦੀਆਂ ਆਉਣ ਦੀਆਂ, ਤੇ ਸਾਨੂੰ 800 ਰੁਪਈਏ ਕੁਇੰਟਲ ਘਰ ਪੈਂਦੇ ਆ ਤੇ 500 ਰੁਪਈਏ ਇਹ ਜਦੋਂ ਸਾਨੂੰ ਦੇ ਰਹੇ ਆ, 300 ਰੁਪਈਏ ਸਾਨੂੰ ਆਪਦੇ ਕੋਲੋਂ ਆ ਪੈ ਰਿਹਾ ਖਰਚਾ। ਤੇ ਅਸੀਂ ਕੀ ਕਰੀਏ? ਖੁਦਕਸ਼ੀਆਂ ਨਾ ਕਰਨ, ਕੀ ਕਰੇ? ਵੇਚ ਕੇ ਜ਼ਮੀਨਾਂ ਬਾਹਰਲੇ ਦੇਸ਼ਾਂ 'ਚ ਨਾ ਜਾਈਏ ਤੇ ਕੀ ਕਰੀਏ ਇੱਥੇ? ਉਹ ਅਸੀਂ ਤੇ ਇਹ ਵੀ ਚਾਹੁੰਦੇ ਹਾਂ, ਜਦੋਂ ਅਸੀਂ ਜਾਂਦੇ ਆ, ਉਹ ਸ਼ਰਮ ਕਰੋ ਥੋੜ੍ਹੀ ਜਿਹੀ ਯਾਰ, ਇਹਨਾਂ ਨੂੰ ਪੁੱਛ ਲਿਆ ਕਰੋ ਜ਼ਿਮੀਂਦਾਰ ਨੂੰ, ਤੁਹਾਡਾ ਖਰਚਾ ਕਿੰਨਾ ਆਇਆ। ਹਰੇਕ ਜਿਹੜਾ ਕੋਈ ਵੀ ਵਪਾਰੀ ਆ ਨਾ, ਆਪਦਾ ਖਰਚਾ ਕੱਢ ਕੇ ਮੇਰਾ ਇੰਨਾ ਖਰਚਾ ਹੈ, ਖੰਡ ਦੀ ਬੋਰੀ ਲਾ ਲਾ, ਹੋਰ ਕੋਈ ਦਾਲਾਂ ਦੂਲਾਂ ਲਾ ਲਾ, ਵੀ ਇੰਨਾ ਖਰਚਾ ਮੇਰੇ ਤੱਕ ਆਇਆ, ਉਹ ਤੋਂ ਵੱਧ ਪ੍ਰੋਫਿਟ ਲੈਂਦਾ। ਪਰ ਇੱਕੋ ਜ਼ਿਮੀਂਦਾਰ ਆ ਅਸੀਂ ਆ ਯਾਰ, ਅਸੀਂ ਪਤਾ ਨਹੀਂ ਰੱਬ ਦੇ ਕੀ ਮਾਂਹ ਮਾਰੇ ਆ ਕਿ ਸਾਡੀ ਜਿਹੜੀ ਫਸਲ ਹੈ, ਜੇ 800 ਰੁਪਈਆ ਸਾਡਾ ਖਰਚਾ ਆਉਂਦਾ ਕੁਇੰਟਲ ਤੇ, ਤੇ ਸਾਨੂੰ 500 ਰੁਪਈਆ ਮਿਲਦਾ, ਸਾਨੂੰ ਘੱਟ ਜਾ। ਉਹ ਅਸੀਂ ਤੇ ਇਹ ਵੀ ਕਹਿੰਦੇ ਅਸੀਂ ਲੋਕਾਂ ਦੇ ਨਾਲ ਆ, ਜੇ ਸਾਡੇ ਕੋਲ 500 ਰੁਪਈਆ ਲੈਂਦੇ, ਉਹ ਜਨਤਾ ਨੂੰ ਤੁਸੀਂ ਜਿਹੜੇ ਵੇਚਣ ਵਾਲੇ ਆ ਉਹ 7 ਰੁਪਈਏ ਵੇਚ ਦੇਣ ਹਨਾ। ਤੇ ਲੋਕੀ ਇਹ ਕਹਿੰਦੇ ਹੋਣੇ ਜ਼ਿਮੀਂਦਾਰਾਂ ਕੋਲ ਮਹਿੰਗੇ ਲਿਆਉਂਦੇ ਤੇ ਮਹਿੰਗੇ ਵੇਚਦੇ, ਪਰ ਅਸੀਂ ਸਾਨੂੰ ਕੁਛ ਨਹੀਂ ਯਾਰ, ਸਾਨੂੰ ਉਹ ਸ਼ਰਮ ਕਰੋ, ਸਾਡੇ ਵੱਲ ਵੇਖ ਲਓ ਵੀ ਕੋਈ ਸ਼ਰਮ ਨਹੀਂ ਆਉਂਦੀ ਜਦੋਂ ਅਸੀਂ ਲੈ ਕੇ ਜਾਂਦੇ ਤੁਹਾਡਾ ਖਰਚਾ ਕਿੰਨਾ ਆਇਆ, ਤੁਹਾਡਾ ਕਿੰਨਾ ਪ੍ਰੋਫਿਟ ਹੈ। ਅਸੀਂ ਤਾਂ ਕਿਸੇ ਕੋਲ ਰੋਣ ਜੋਗੇ ਵੀ ਨਹੀਂ, ਸਾਡਾ 800 ਰੁਪਈਆ ਖਰਚਾ ਹੈ, ਉਹ ਸਾਨੂੰ 850 ਹੀ ਦੇ ਦਿਓ, ਪਰ ਸਾਨੂੰ 500 ਰੁਪਈਆ। ਖੁਦਕਸ਼ੀਆਂ ਨਾ ਕਰੀਏ ਤੇ ਕੀ ਕਰੀਏ ਅਸੀਂ? ਮਰਨ ਡਏ ਅਸੀਂ ਹੁਣ। ਸਾਡੇ ਨਾਲ ਤਾਂ ਲੇਬਰ ਹੀ ਚੰਗੀ ਆ, ਇਹਨਾਂ ਨੇ ਵੱਧ ਲੈ ਜਾਣੇ ਆ ਸਾਰਾ, ਤੇ ਅਸੀਂ ਆ ਵੇਖ ਇੱਥੋਂ ਦੇ ਲੈ ਕੇ ਕੋਲੋਂ ਲੈ ਕੇ ਅਸੀਂ ਇਸ ਤਰ੍ਹਾਂ ਭੁੱਖੇ ਦੇ ਭੁੱਖੇ ਰਹਿ ਜਾਣਾ। ਇਹ ਤੋਂ ਉਹ ਕੋਈ ਸੋਚੋ ਸਾਡੇ ਬਾਰੇ, ਸਰਕਾਰਾਂ ਅੱਗੇ ਬੇਨਤੀ ਹੈ, ਕੋਈ ਕਿਸਾਨ ਬਾਰੇ ਸੋਚੋ ਬਈ, ਉਹਨੂੰ ਵੇਖ ਕੇ ਉਹਦਾ ਬੀਮਾ ਵੀ ਹੋਣਾ ਚਾਹੀਦਾ ਫਸਲ ਦਾ, ਸਭ ਕੁਝ ਹੋਣਾ ਚਾਹੀਦਾ। ਕਮ ਸੇ ਕਮ ਪੁੱਛ ਤਾਂ ਲਓ ਤੁਹਾਡਾ ਖਰਚਾ ਕਿੰਨਾ ਆਇਆ ਸੀ ਇੱਥੇ, ਇੱਥੇ ਖਰਚਾ ਕਿੰਨਾ ਆਇਆ ਤੁਹਾਡਾ? ਜੇ 500 ਆਇਆ, 800 ਆਇਆ, ਤੁਹਾਨੂੰ 900 ਦਈਏ, ਉਹ 800 ਸਾਡਾ ਖਰਚਾ ਆਇਆ, 500 ਆ। ਜਾਂ ਛੱਡ ਦੇ ਯਾਰ, ਓਦਾਂ ਹੀ ਅਸੀਂ ਕੱਲ੍ਹ ਨੂੰ ਆ ਯਾਰ, ਤੂੰ ਹੀ ਲੱਗਾ ਉਦੋਂ ਕਹਿੰਦੇ ਬਾਪੂ ਮੈਂ ਬਾਹਰ ਬੀਜਣੀ ਆ, ਬਾਪੂ ਮੈਂ ਬੀਜਣਾ, ਸਾਡੇ ਇਹੋ ਜਿਹਾ ਅਸੀਂ ਕੁਛ ਕਰਨਾ। ਚੱਲ ਬਾਹਰ ਨਿਕਲ, ਮੈਂ ਵੇਚ ਦੇਣਾ ਜ਼ਮੀਨ।